ਇਹ ਟਰੈਕਟਰ ਵਿਕਾਊ ਹੈ newholland 5500, 2014 model. Tyre ਇਸਦੇ ਹੈ ਜੀ ਚਾਰੇ 85% BKT ਦੇ, ਡਬਲ ਡਿਸਟ੍ਰੀਬਿਊਟਰ, 3 ਸਪੀਡ ਆ। ਪੰਜਾਬ ਨੰਬਰ ਟਰੈਕਟਰ ਹੈ, ਫਸਟ ਓਨਰ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ਼, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਰਿਮ ਮਗਰਾੜ ਦਾ ਟਰੈਕਟਰ ਬਿਲਕੁਲ ਹੀ ਸਾਫ਼, ਦੇਖ ਸਕਦੇ ਹੋ ਜੀ, ਕਿਤੋਂ ਵੀ ਭੋਰਾ ਵੀ ਰੰਗ ਨਹੀਂ ਉਤਰਿਆ। ਟਿਊਬ ਵਗੈਰਾ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ਼। ਇੰਜਨ ਗੇਅਰ ਦਾ ਓਕੇ ਆ, ਵੀਰ ਵੱਲੋਂ ਫੁੱਲ ਗਾਰੰਟੀ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕੰਡੀਸ਼ਨ ਟਰੈਕਟਰ ਦੀ ਬਿਲਕੁਲ ਹੀ ਸਾਫ਼ ਆ। 3 ਸਪੀਡ ਟਰੈਕਟਰ ਹੈ ਇਹ, ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਰੇਟ ਇਹਦਾ 4,40,000 ਰੁਪਏ। ਧੂਰੀ ਏਰੀਏ ਦੇ ਟਰੈਕਟਰ ਖੜਾ ਹੈ, ਜ਼ਿਲ੍ਹਾ ਸੰਗਰੂਰ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਕਮੈਂਟ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।